ਪਹਿਲਾਂ ਤਾਂ ਦੀਪ ਸਿੱਧੂ ਤੀਗਾ, ਲੋਕ ਨਾ ਜਦੋਂ ਲੋਕਾਂ ਸਾਥ ਦੇ ਰਿਹਾ ਤੀਗਾ, ਕਿਸੇ ਨੇ ਜਾਤ ਨਹੀਂ ਪੁੱਛੀ, ਫਿਰ ਉਹਦੀ ਚਿਤਾ ਦੇ ਲੋਕ ਮੱਥੇ ਟੇਕ ਰਹੇ ਸੀ। ਸਿੱਧੂ ਮੂਸੇਵਾਲਾ ਤੀਗਾ, ਲੋਕਾਂ ਨੇ ਹਰਾਤਾ, ਜਦੋਂ ਮਾਰ ਮਰ ਗਿਆ ਉਹ, ਮਾਰਤਾ ਨਾ ਦੁਸ਼ਮਣਾਂ ਨੇ, ਇਹਨਾਂ ਨੇ ਸਰਕਾਰਾਂ ਨੇ, ਫਿਰ ਉਹਦੇ 'ਚ ਉੱਥੇ ਮੱਥੇ ਟੇਕ ਦਿੱਤੇ, ਹੁਣ ਬਰਸੀਆਂ ਮਨਾ ਰਹੇ ਨੇ। ਹੁਣ ਉਹੀ ਕੰਮ ਭਾਨੇ ਸਿੱਧੂ ਵਾਲਾ ਵੀਰੇ, ਉਹ ਕੰਮ ਭਾਨੇ ਸਿੱਧੂ ਨਾਲ ਨਾ ਕਰ ਦਿਓ। ਅੱਜ ਉਹਨੂੰ ਤੁਹਾਨੂੰ ਲੋੜ ਆ ਗਈ ਉਹਦੀ, ਆਪਾਂ ਨੂੰ ਉਹਦੀ ਲੋੜ ਆ, ਉਹਨੂੰ ਆਪਣੀ ਲੋੜ ਅੱਜ। ਜੇ ਉਹਦਾ ਸਾਥ ਨਾ ਦਿੱਤਾ ਫਿਰ ਉਹਦੀ ਕੱਲ੍ਹ ਨੂੰ ਨਿੱਕੀ ਨਾ ਹੋਊਗੀ। ਇਹਨਾਂ ਸਰਕਾਰਾਂ ਕਰਨਗੀਆਂ ਜ਼ਰੂਰ, ਘੱਟ ਨਹੀਂ ਰਹਿੰਦੀਆਂ ਇਹ, ਹਰਾਮਣਾ ਹੁੰਦੀਆਂ ਨੇਗੀਆਂ, ਠੀਕ ਆ। ਜੇ ਇਹਨਾਂ ਨੂੰ ਨਿੱਕੀ ਕਰਤੀ ਫਿਰ ਉਹਦੀ ਚਿਤਾ ਤੇ ਸਿਵਿਆਂ ਤੇ ਮੱਥੇ ਟੇਕਣ ਦਾ ਕੋਈ ਫਾਇਦਾ ਨਹੀਂ। ਸਾਥ ਦੇਣਾ ਜਿਉਂਦੇ ਜੀ ਦਾ ਦੇਵੋ। ਦੀਪ ਸਿੱਧੂ ਮਰਿਆ, ਐਂ ਮਰਿਆ ਗਾ ਉਹ, ਸਾਥ ਨਹੀਂ ਦਿੱਤਾ। ਸਿੱਧੂ ਮੂਸੇਵਾਲਾ ਮਰਿਆ, ਉਹ ਵੀ ਐਂ ਮਰਿਆ, ਸਾਥ ਨਹੀਂ ਦਿੱਤਾ, ਫਿਰ ਬਾਅਦ ਲੋਕ ਮੱਥੇ ਟੇਕ ਰਹੇ ਤੇ। ਠੀਕ ਆ ਬਾਈ, ਉਨੱਤੀ ਤਰੀਕ ਦਾ ਇਕੱਠ ਹੈਗਾ, ਕੱਲੇ ਕੱਲੇ ਬੰਦੇ ਨੂੰ ਪਹੁੰਚਣ ਦੀ ਅਪੀਲ ਆ, ਉੱਥੇ ਜ਼ਰੂਰ ਪਹੁੰਚੋ ਬਾਈ, ਠੀਕ ਹੈ। ਦੂਜੀ ਗੱਲ ਹੋਰ ਕਰ ਦਿੰਦਾ, ਆਪਾਂ ਤੋਂ ਤਾਂ ਫਿਰ ਜੇ ਆਪਾਂ ਇਹਦਾ ਹੱਲ ਨਾ ਕਰ ਸਕੇ ਭਾਨੇ ਸਿੱਧੂ ਬਾਈ ਦਾ, ਫਿਰ ਆਪਾਂ ਤੋਂ ਤਾਂ ਕਾਮਰੇਡ ਚੰਗੇ ਰਹਿਣਗੇ। ਉਹ ਕਿਵੇਂ? ਕਈ ਸਾਲ ਪਹਿਲਾਂ ਇੱਕ ਕਾਮਰੇਡ ਆਗੂ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਸੀ। ਫਿਰ ਜਿਹੜਾ ਦੂਸਰਾ ਕਾਮਰੇਡ ਜਥੇਬੰਦੀ ਦਾ ਆਗੂ ਸੀਗਾ, ਉਹਨੇ ਧਰਨਾ ਲਾਇਆ ਤੀ, ਉਮਰ ਕੈਦ ਛੁਡਾ ਕੇ ਢੋਲ ਵਜਾ ਕੇ ਲੈ ਕੇ ਆਏ ਤੀ ਘਰੇ, ਗਲਾਂ 'ਚ ਹਾਰ ਪਾਏ ਉਹ ਬੰਦੇ ਦੇ। ਆਗੂ ਕੌਣ ਸੀ? ਕਾਮਰੇਡ। ਸਾਥ ਦੇ ਨਾਲ ਕੌਣ ਤੇ? ਸਿੱਖ। ਸਿੱਖਾਂ ਦੇ ਬੰਦੇ ਅੰਦਰ ਬੈਠੇ ਨੇ, ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇਗੀਆਂ, ਉਹਨਾਂ ਦਾ ਸਾਥ ਕੋਈ ਨਹੀਂ ਦੇ ਰਿਹਾ, ਕਿਉਂਕਿ ਉਹ ਆਪਾਂ ਤਾਂ ਫਿਰ ਕਾਮਰੇਡ ਹੀ ਚੰਗੇ ਨੇ। ਜਿਹੜੇ ਆਪਣੇ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਨਾ, ਆਪਾਂ ਉਹਨਾਂ ਨੂੰ ਬਾਹਰ ਨਹੀਂ ਕਢਾ ਸਕਦੇ। ਆਪਣੀ ਕੌਮ ਹੋਸੀ ਬਣ ਗਈ। ਆਪਾਂ ਨੂੰ ਕਹਿੰਦੇ ਨੇ ਬਹੁਤ ਬਹਾਦਰ ਕੌਮ ਹੁੰਦੀ ਸੀ, ਹੁੰਦੀ ਸੀ, ਪਰ ਜਿਹੜਾ ਆਪਾਂ ਗਏ, ਆਪਾਂ ਮਰ ਗਏ, ਆਪਾਂ ਨੂੰ ਵੀ ਤਾਂ ਕੁਛ ਕਰਨਾ ਹੀ ਪੈਣਾਗਾ। ਬਸ ਕੋਈ ਬੰਦਾ ਕਹਿ ਦਿੰਦਾ ਬਹਾਦਰ ਕੌਮ ਆ, ਜੈਕਾਰੇ ਛੱਡਣ ਲੱਗ ਜਾਂਦੇ। ਜੈਕਾਰਿਆਂ ਦੀ ਕੀ ਗੱਲ ਹੁੰਦੀ ਆ, ਕੁਛ ਕਰਕੇ ਵੀ ਦਿਖਾਵੋ। ਜਿਹੜੇ ਆਪਣੇ ਬਹਾਦਰ ਸੂਰਮੇ ਤੇ ਗਏ, ਅੱਧੇ ਤਾਂ ਇਹਨਾਂ ਨੇ ਮਾਰਤੇ, ਸ਼ਹੀਦ ਕਰਤੇ, ਅੱਧੇ ਜੇਲ੍ਹਾਂ 'ਚ ਨੇ। ਬਾਹਰੇ ਕੌਣ ਨੇ? ਤੇਰੇ ਮੇਰੇ ਵਰਗੇ। ਹੁਣ ਇੱਕ ਭਾਨਾ ਉੱਠਿਆ ਸੀਗਾ, ਭਾਈ ਅੰਮ੍ਰਿਤਪਾਲ ਉੱਠਿਆ, ਚੱਕ ਕੇ ਅੰਦਰ ਵਾੜਤਾ ਝੂਠੇ ਕੇਸ ਦੇ ਵਿੱਚ, ਕੋਈ ਕੇਸ ਨਹੀਂ ਬਣਦਾ ਨਾਲੇ। ਹੁਣ ਭਾਨਾ ਸਿੱਧੂ ਚੱਕ ਲਿਆ, ਹੁਣ ਇਹ ਉੱਠਿਆ ਸੀਗਾ, ਇਹ ਵੀ ਚੱਕ ਕੇ ਅੰਦਰ ਕਰਤਾ। ਮੇਰੇ ਵਰਗਾ ਫਿਰ ਕੌਣ ਹੈ ਇੱਥੇ? ਜਿਉਂਦੇ ਜੀ ਦਾ ਸਾਥ ਦੇਵੋ ਬਈ, ਕੱਲ੍ਹ ਨੂੰ ਉਨੱਤੀ ਤਰੀਕ ਆ, ਉੱਥੇ ਹੁੰਮ ਹੁਮਾ ਕੇ ਪਹੁੰਚੋ। ਫਿਰ ਬਾਅਦ ਦੇ ਵਿੱਚ ਆਪਾਂ ਰੱਬ ਨਾ ਕਰੇ, ਇਹਨਾਂ ਇਹਨਾਂ ਦਾ ਕੀ ਪਤਾ ਹਨਾ, ਬੁੱਚੜ ਦਾ ਹਨਾ, ਇਹ ਕੰਮਾਂ ਤੇ ਉਤਰਿਆ ਹੋਇਆਗਾ, ਕੱਲ੍ਹ ਨੂੰ ਨੇਕੀ ਕਰਤੀ, ਫਿਰ ਉਹਦੇ ਸਿਵਿਆਂ 'ਚ ਜਾ ਕੇ ਮੱਥੇ ਟੇਕਾਂਗੇ, ਉਹਦਾ ਕੋਈ ਫਾਇਦਾ ਨਹੀਂ।
ਜਿੰਨੇ ਲੋਕਾਂ ਦੇ ਉਹਨੇ ਮਦਦ ਕੀਤੀ ਹੈ, ਜੇ ਉਨੇ ਲੋਕ ਵੀ ਉੱਥੇ ਪਹੁੰਚ ਜਾਣ ਤਾਂ ਵੀ ਬਹੁਤ ਵੱਡਾ ਇਕੱਠ ਹੋ ਜੇ। ਪਰ ਬਈ ਇਹ ਨਾ ਸੋਚੋ ਵੀ ਮੇਰੇ ਤੇ ਕੰਮ ਨਹੀਂ ਪੈਣਾ ਹਨਾ, ਵੀ ਮੇਰਾ ਕੰਮ ਨਹੀਂ ਹੈਗਾ। ਆਪਾਂ ਨੇ ਭਾਨੇ ਸਿੱਧੂ ਕਰਕੇ ਨਹੀਂ ਪਹੁੰਚਣਾ ਬਈ ਉੱਥੇ, ਪੰਜਾਬ ਦੀ ਜਵਾਨੀ ਬਚਾਉਣ ਵਾਸਤੇ ਆਪਾਂ ਨੂੰ ਉੱਥੇ ਇਕੱਠ ਦਿਖਾਉਣਾਗਾ। ਦਿਖਾਉਣਾ ਕੀ ਆ, ਉੱਥੇ ਕੰਮ ਕਰਨਾ, ਕੋਈ ਚੱਜ ਦਾ ਫੈਸਲਾ ਲਿਓ ਬਈ ਹਨਾ, ਜਿਹੜੀ ਪੰਜਾਬ ਦੀ ਜਵਾਨੀ ਮਾਣ ਵੀ ਕਰੇ ਯਾਰ ਵੀ ਹਾਂ ਫੈਸਲਾ ਲਿੱਤਾ, ਹੁਣ ਅਸੀਂ ਇਹਦੇ ਪੂਰੇ ਉਤਰੀਏ। ਜਿਹੜੇ ਮੂਹਰਲੇ ਆਗੂ ਨੇ ਉਹਨਾਂ ਨੂੰ ਬੇਨਤੀ ਕਰਦਾ ਵੀਰੇ, ਹੁਣ ਤੁਹਾਡੇ ਤੇ ਹਨਾ ਵਿਸ਼ਵਾਸ ਆ ਹਨਾ, ਤੁਹਾਡੇ ਲੋਕ ਵਿਸ਼ਵਾਸ ਕਰਕੇ ਆਉਣਗੇ ਵੀ ਉੱਥੇ ਕੋਈ ਫੈਸਲਾ ਚੱਜ ਲਿੱਤਾ ਜਾਊਗਾ ਵਧੀਆ, ਪਰ ਲਿਓ ਵੀ ਵਧੀਆ ਬਈ, ਕੋਈ ਗੱਲ ਨਹੀਂ। ਇੱਕ ਹੋ ਸਕਾਂਗੇ ਉੱਥੇ ਜ਼ਰੂਰ ਪਹੁੰਚਾਂਗੇ ਬਈ ਹਨਾ। ਤੇ ਪਹਿਲਾਂ ਵੀ ਮੈਂ ਬਾਈ ਬਾਈ ਕੋਲ ਦੋ ਤਿੰਨ ਵਾਰ ਜਾ ਆਇਆ ਤੇ ਹੁਣ ਜ਼ਰੂਰ ਜਾਵਾਂਗੇ। ਪਹਿਲਾਂ ਨਾ ਜਾਂਦੇ ਨਾ ਜਾਂਦੇ, ਪਰ ਹੁਣ ਤਾਂ ਪੱਕਾ ਜਾਵਾਂਗੇ, ਬਾਈ ਦੇ ਹੱਕ 'ਚ ਜ਼ਰੂਰ ਖੜਾਂਗੇ, ਉੱਥੇ ਜਾ ਕੇ ਸਾਥ ਦੇਵਾਂਗੇ, ਜਿੰਨਾ ਹੋ ਸਕਿਆ ਕਰਾਂਗੇ ਜ਼ਰੂਰ, ਬਾਈ ਨਾਲ ਖੜਿਆਂਗੇ, ਮੋਢੇ ਨਾਲ ਮੋਢਾ ਲਾ ਕੇ ਖੜਿਆ ਬਾਈ ਨਾਲ। ਪਹਿਲਾਂ ਤਾਂ ਦੀਪ ਸਿੱਧੂ ਦੀ ਗੱਲ ਲੋਕ ਨਾ ਜਦੋਂ ਲੋਕਾਂ ਸਾਥ ਦੇ ਰਿਹਾ ਸੀਗਾ, ਕਿਸੇ ਨੇ ਜਾਤ ਨਹੀਂ ਪੁੱਛੀ, ਫਿਰ ਉਹਦੀ ਚਿਤਾ ਦੇ ਲੋਕ ਮੱਥੇ ਟੇਕ ਰਹੇ ਸੀ। ਸਿੱਧੂ ਮੂਸੇਵਾਲਾ ਸੀਗਾ, ਲੋਕਾਂ ਨੇ ਹਰਾਤਾ, ਜਦੋਂ ਮਾਰ ਮਰ ਗਿਆ ਉਹ, ਮਾਰਤਾ ਨਾ ਦੁਸ਼ਮਣਾਂ ਨੇ, ਇਹਨਾਂ ਨੇ ਸਰਕਾਰਾਂ ਨੇ, ਫਿਰ ਉਹਦੇ 'ਚ ਉੱਥੇ ਮੱਥੇ ਟੇਕ ਦਿੱਤੇ, ਹੁਣ ਬਰਸੀਆਂ ਮਨਾ ਰਹੇ ਨੇ। ਹੁਣ ਉਹੀ ਕੰਮ ਭਾਨੇ ਸਿੱਧੂ ਵਾਲਾ ਵੀਰੇ, ਉਹ ਕੰਮ ਭਾਨੇ ਸਿੱਧੂ ਨਾਲ ਨਾ ਕਰ ਦਿਓ। ਅੱਜ ਉਹਨੂੰ ਤੁਹਾਨੂੰ ਲੋੜ ਆ ਗਈ ਉਹਦੀ, ਆਪਾਂ ਨੂੰ ਉਹਦੀ ਲੋੜ ਆ, ਉਹਨੂੰ ਆਪਣੀ ਲੋੜ ਅੱਜ। ਜੇ ਉਹਦਾ ਸਾਥ ਨਾ ਦਿੱਤਾ ਫਿਰ ਉਹਦੀ ਕੱਲ੍ਹ ਨੂੰ ਨੀਕੀ ਨਾ ਹੋਊਗੀ। ਇਹਨਾਂ ਸਰਕਾਰਾਂ ਕਰਨਗੀਆਂ ਜ਼ਰੂਰ, ਘੱਟ ਨਹੀਂ ਰਹਿੰਦੀਆਂ ਇਹ, ਹਰਾਮਣਾ ਹੁੰਦੀਆਂ ਨੇਗੀਆਂ, ਠੀਕ ਆ। ਜੇ ਇਹਨਾਂ ਨੂੰ ਨੀਕੀ ਕਰਤੀ ਫਿਰ ਉਹਦੀ ਚਿਤਾ ਤੇ ਸਿਵਿਆਂ ਤੇ ਮੱਥੇ ਟੇਕਣ ਦਾ ਕੋਈ ਫਾਇਦਾ ਨਹੀਂ ਹੋਣਾ। ਸਾਥ ਦੇਣਾ ਜਿਉਂਦੇ ਜੀ ਦਾ ਦੇਵੋ। ਦੀਪ ਸਿੱਧੂ ਮਰਿਆ, ਐਂ ਮਰਿਆ ਗਾ ਉਹ, ਸਾਥ ਨਹੀਂ ਦਿੱਤਾ। ਸਿੱਧੂ ਮੂਸੇਵਾਲਾ ਮਰਿਆ, ਉਹ ਵੀ ਐਂ ਮਰਿਆ, ਸਾਥ ਨਹੀਂ ਦਿੱਤਾ, ਫਿਰ ਬਾਅਦ ਲੋਕ ਮੱਥੇ ਟੇਕ ਰਹੇ ਤੇ। ਠੀਕ ਆ ਬਈ, ਉਨੱਤੀ ਤਰੀਕ ਦਾ ਇਕੱਠ ਹੈਗਾ, ਕੱਲੇ ਕੱਲੇ ਬੰਦੇ ਨੂੰ ਪਹੁੰਚਣ ਦੀ ਅਪੀਲ ਆ, ਉੱਥੇ ਜ਼ਰੂਰ ਪਹੁੰਚੋ ਬਾਈ, ਠੀਕ ਹੈ। ਦੂਜੀ ਗੱਲ ਹੋਰ ਕਰ ਦਿੰਦਾ, ਆਪਾਂ ਤੋਂ ਤਾਂ ਫਿਰ ਜੇ ਆਪਾਂ ਇਹਦਾ ਹੱਲ ਨਾ ਕਰ ਸਕੇ ਭਾਨੇ ਸਿੱਧੂ ਬਾਈ ਦਾ, ਫਿਰ ਆਪਾਂ ਤੋਂ ਤਾਂ ਕਾਮਰੇਡ ਚੰਗੇ ਰਹਿਣਗੇ। ਉਹ ਕਿਵੇਂ? ਕਈ ਸਾਲ ਪਹਿਲਾਂ ਇੱਕ ਕਾਮਰੇਡ ਆਗੂ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਸੀ। ਫਿਰ ਜਿਹੜਾ ਦੂਸਰਾ ਕਾਮਰੇਡ ਜਥੇਬੰਦੀ ਦਾ ਆਗੂ ਸੀਗਾ, ਉਹਨੇ ਧਰਨਾ ਲਾਇਆ ਤੀ, ਉਮਰ ਕੈਦ ਛੁਡਾ ਕੇ ਢੋਲ ਵਜਾ ਕੇ ਲੈ ਕੇ ਆਏ ਤੀ ਘਰੇ, ਗਲਾਂ 'ਚ ਹਾਰ ਪਾਏ ਉਹ ਬੰਦੇ ਦੇ। ਆਗੂ ਕੌਣ ਸੀ? ਕਾਮਰੇਡ। ਸਾਦੇ ਨਾਲ ਕੌਣ ਤੇ? ਸਿੱਖ। ਸਿੱਖਾਂ ਦੇ ਬੰਦੇ ਅੰਦਰ ਬੈਠੇ ਨੇ, ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇਗੀਆਂ, ਉਹਨਾਂ ਦਾ ਸਾਥ ਕੋਈ ਨਹੀਂ ਦੇ ਰਿਹਾ, ਕਿਉਂਕਿ ਉਹ ਆਪਾਂ ਤਾਂ ਫਿਰ ਕਾਮਰੇਡ ਹੀ ਚੰਗੇ ਨੇ। ਜਿਹੜੇ ਆਪਣੇ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਨਾ, ਆਪਾਂ ਉਹਨਾਂ ਨੂੰ ਬਾਹਰ ਨਹੀਂ ਕਢਾ ਸਕਦੇ। ਆਪਣੀ ਕੌਮ ਹੋਸੀ ਬਣ ਗਈ, ਆਪਾਂ ਨੂੰ ਕਹਿੰਦੇ ਨੇ ਬਹੁਤ ਬਹਾਦਰ ਕੌਮ ਹੁੰਦੀ ਸੀ, ਹੁੰਦੀ ਸੀ, ਪਰ ਜਿਹੜਾ ਆਪਾਂ ਗਏ, ਆਪਾਂ ਮਰ ਗਏ, ਆਪਾਂ ਨੂੰ ਵੀ ਤਾਂ ਕੁਛ ਕਰਨਾ ਹੀ ਪੈਣਾਗਾ। ਬਸ ਕੋਈ ਬੰਦਾ ਕਹਿ ਦਿੰਦਾ ਬਹਾਦਰ ਕੌਮ ਆ, ਜੈਕਾਰੇ ਛੱਡਣ ਲੱਗ ਜਾਂਦੇ, ਜੈਕਾਰਿਆਂ ਦੀ ਕੀ ਗੱਲ ਹੁੰਦੀ ਆ, ਕੁਛ ਕਰਕੇ ਵੀ ਦਿਖਾਵੋ। ਜਿਹੜੇ ਆਪਣੇ ਬਹਾਦਰ ਸੂਰਮੇ ਤੇ ਗਏ, ਅੱਧੇ ਤਾਂ ਇਹਨਾਂ ਨੇ ਮਾਰਤੇ, ਸ਼ਹੀਦ ਕਰਤੇ, ਅੱਧੇ ਜੇਲ੍ਹਾਂ 'ਚ ਨੇ।
ਬਾਹਰੇ ਕੌਣ ਨੇ? ਤੇਰੇ ਮੇਰੇ ਵਰਗੇ। ਹੁਣ ਇੱਕ ਭਾਨਾ ਉੱਠਿਆ ਸੀਗਾ, ਭਾਈ ਅੰਮ੍ਰਿਤਪਾਲ ਉੱਠਿਆ, ਚੱਕ ਕੇ ਅੰਦਰ ਵਾੜਤਾ ਝੂਠੇ ਕੇਸ ਦੇ ਵਿੱਚ, ਕੋਈ ਕੇਸ ਨਹੀਂ ਬਣਦਾ ਨਾਲੇ। ਹੁਣ ਭਾਨਾ ਸਿੱਧੂ ਚੱਕ ਲਿਆ, ਹੁਣ ਇਹ ਉੱਠਿਆ ਸੀਗਾ, ਇਹ ਵੀ ਚੱਕ ਕੇ ਅੰਦਰ ਕਰਤਾ। ਮੇਰੇ ਵਰਗਾ ਫਿਰ ਕੌਣ ਹੈ ਇੱਥੇ? ਜਿਉਂਦੇ ਜੀ ਦਾ ਸਾਥ ਦੇਵੋ ਬਈ, ਕੱਲ੍ਹ ਨੂੰ ਉਨੱਤੀ ਤਰੀਕ ਉੱਥੇ ਹੁੰਮ ਹੁਮਾ ਕੇ ਪਹੁੰਚੋ। ਫਿਰ ਬਾਅਦ ਦੇ ਵਿੱਚ ਆਪਾਂ ਰੱਬ ਨਾ ਕਰੇ, ਇਹਨਾਂ ਇਹਨਾਂ ਦਾ ਕੀ ਪਤਾ ਹਨਾ, ਬੁੱਚੜ ਦਾ ਹਨਾ, ਇਹ ਕੰਮਾਂ ਤੇ ਉਤਰਿਆ ਹੋਇਆਗਾ। ਕੱਲ੍ਹ ਨੂੰ ਨੇਕੀ ਕਰਤੀ, ਫਿਰ ਉਹਦੇ ਸਿਵਿਆਂ 'ਚ ਜਾ ਕੇ ਮੱਥੇ ਟੇਕਾਂਗੇ, ਉਹਦਾ ਕੋਈ ਫਾਇਦਾ ਨਹੀਂ। ਜਿੰਨੇ ਲੋਕਾਂ ਦੇ ਉਹਨੇ ਮਦਦ ਕੀਤੀ ਹੈ, ਜੇ ਉਨੇ ਲੋਕ ਵੀ ਉੱਥੇ ਪਹੁੰਚ ਜਾਣ ਤਾਂ ਵੀ ਬਹੁਤ ਵੱਡਾ ਇਕੱਠ ਹੋ ਜੇ। ਪਰ ਬਈ ਇਹ ਨਾ ਸੋਚੋ ਵੀ ਮੇਰੇ ਤੇ ਕੰਮ ਨਹੀਂ ਪੈਣਾ ਹਨਾ, ਵੀ ਮੇਰਾ ਕੰਮ ਨਹੀਂ ਹੈਗਾ। ਆਪਾਂ ਨੇ ਭਾਨੇ ਸਿੱਧੂ ਕਰਕੇ ਨਹੀਂ ਪਹੁੰਚਣਾ ਬਈ ਉੱਥੇ, ਪੰਜਾਬ ਦੀ ਜਵਾਨੀ ਬਚਾਉਣ ਵਾਸਤੇ ਆਪਾਂ ਨੂੰ ਉੱਥੇ ਇਕੱਠ ਦਿਖਾਉਣਾਗਾ। ਦਿਖਾਉਣਾ ਕੀ ਆ, ਉੱਥੇ ਕੰਮ ਕਰਨਾ, ਕੋਈ ਚੱਜ ਦਾ ਫੈਸਲਾ ਲਿਓ ਬਈ ਹਨਾ, ਜਿਹੜੀ ਪੰਜਾਬ ਦੀ ਜਵਾਨੀ ਮਾਣ ਵੀ ਕਰੇ ਯਾਰ ਵੀ ਹਾਂ ਫੈਸਲਾ ਲਿੱਤਾ, ਹੁਣ ਅਸੀਂ ਇਹਦੇ ਪੂਰੇ ਉਤਰੀਏ। ਜਿਹੜੇ ਮੂਹਰਲੇ ਆਗੂ ਨੇ ਉਹਨਾਂ ਨੂੰ ਬੇਨਤੀ ਕਰਦਾ ਵੀਰੇ, ਹੁਣ ਤੁਹਾਡੇ ਤੇ ਹਨਾ ਵਿਸ਼ਵਾਸ ਆ ਹਨਾ, ਤੁਹਾਡੇ ਲੋਕ ਵਿਸ਼ਵਾਸ ਕਰਕੇ ਆਉਣਗੇ ਵੀ ਉੱਥੇ ਕੋਈ ਫੈਸਲਾ ਚੱਜ ਲਿੱਤਾ ਜਾਊਗਾ ਵਧੀਆ, ਪਰ ਲਿਓ ਵੀ ਵਧੀਆ ਬਈ, ਕੋਈ ਗੱਲ ਨਹੀਂ। ਇੱਕ ਹੋ ਸਕਾਂਗੇ ਉੱਥੇ ਜ਼ਰੂਰ ਪਹੁੰਚਾਂਗੇ ਬਈ ਹਨਾ। ਤੇ ਪਹਿਲਾਂ ਵੀ ਮੈਂ ਬਾਈ ਬਾਈ ਕੋਲ ਦੋ ਤਿੰਨ ਵਾਰ ਜਾ ਆਇਆ ਤੇ ਹੁਣ ਜ਼ਰੂਰ ਜਾਵਾਂਗੇ। ਪਹਿਲਾਂ ਨਾ ਜਾਂਦੇ ਨਾ ਜਾਂਦੇ, ਪਰ ਹੁਣ ਤਾਂ ਪੱਕਾ ਜਾਵਾਂਗੇ, ਬਾਈ ਦੇ ਹੱਕ 'ਚ ਜ਼ਰੂਰ ਖੜਾਂਗੇ, ਉੱਥੇ ਜਾ ਕੇ ਸਾਥ ਦੇਵਾਂਗੇ, ਜਿੰਨਾ ਹੋ ਸਕਿਆ ਕਰਾਂਗੇ ਜ਼ਰੂਰ, ਬਾਈ ਨਾਲ ਖੜਿਆਂਗੇ, ਮੋਢੇ ਨਾਲ ਮੋਢਾ ਲਾ ਕੇ ਖੜਿਆ ਬਾਈ ਨਾਲ। ਪਹਿਲਾਂ ਤਾਂ ਦੀਪ ਸਿੱਧੂ ਤੀਗਾ, ਲੋਕ ਨਾ ਜਦੋਂ ਲੋਕਾਂ ਸਾਥ ਦੇ ਰਿਹਾ ਤੀਗਾ, ਕਿਸੇ ਨੇ ਜਾਤ ਨਹੀਂ ਪੁੱਛੀ, ਫਿਰ ਉਹਦੀ ਚਿਤਾ ਦੇ ਲੋਕ ਮੱਥੇ ਟੇਕ ਰਹੇ ਸੀ। ਸਿੱਧੂ ਮੂਸੇਵਾਲਾ ਤੀਗਾ, ਲੋਕਾਂ ਨੇ ਹਰਾਤਾ, ਜਦੋਂ ਮਾਰ ਮਰ ਗਿਆ ਉਹ, ਮਾਰਤਾ ਨਾ ਦੁਸ਼ਮਣਾਂ ਨੇ, ਇਹਨਾਂ ਨੇ ਸਰਕਾਰਾਂ ਨੇ, ਫਿਰ ਉਹਦੇ 'ਚ ਉੱਥੇ ਮੱਥੇ ਟੇਕ ਦਿੱਤੇ, ਹੁਣ ਬਰਸੀਆਂ ਮਨਾ ਰਹੇ ਨੇ। ਹੁਣ ਉਹੀ ਕੰਮ ਭਾਨੇ ਸਿੱਧੂ ਵਾਲਾ ਵੀਰੇ, ਉਹ ਕੰਮ ਭਾਨੇ ਸਿੱਧੂ ਨਾਲ ਨਾ ਕਰ ਦਿਓ। ਅੱਜ ਉਹਨੂੰ ਤੁਹਾਨੂੰ ਲੋੜ ਆ ਗਈ ਉਹਦੀ।